The city beautiful Chandigarh और चंडीगढ़ को कायदे कानून की पालना करने वाले शहर के नाम से जाना जाता है, लेकिन यहाँ के क्लब संचालक कानून के नियमों को ताक पर रखकर अपने क्लबों में हुक्के के छल्ले उड़वाते हैं। ऐसी ही जानकारी सेक्टर तीन थाना पुलिस को लगी। आखिर क्या हुआ उसके बाद, देखिए इस रिपोर्ट में।
ਕਾਇਦੇ ਕਾਨੂੰਨ ਦੀ ਪਾਲਣਾ ਕਰਨ ਵਾਲੇ ਸ਼ਹਿਰ 'ਚ ਉੱਡੀਆਂ ਕਾਨੂੰਨ ਦੀਆਂ ਧੱਜੀਆਂ। ਰਾਤ ਦੇ ਹਨੇਰੇ ਵਿੱਚ ਕਲੱਬ ਚਾਲਕ ਨਿਯਮਾਂ ਨੂੰ ਛਿੱਕੇ ਟੰਗ ਕਰਵਾਉਂਦੇ ਹਨ ਪਾਰਟੀਆਂ। COWBOY CLUB 'ਚ ਉਡਾਏ ਜਾ ਰਹੇ ਸੀ ਨਜਾਇਜ਼ ਤੌਰ ਤੇ ਹੁੱਕੇ ਦੇ ਧੂੰਏਂ ਦੇ ਛੱਲੇ। ਕਲੱਬ ਵਿੱਚੋਂ ਜ਼ਬਤ ਕੀਤੇ ਗਏ ਬਾਰਾਂ ਨਜਾਇਜ਼ ਹੁੱਕੇ ਤੰਬਾਕੂ ਟੈਸਟਿੰਗ ਲਈ ਲੈਬ ਵਿੱਚ ਭੇਜਿਆ। ਕਲੱਬ ਸੰਚਾਲਕਾਂ ਨੂੰ ਪੁਲਿਸ ਦੀ ਹਦਾਇਤ, ਕਾਨੂੰਨ ਤੋੜਿਆ ਤਾਂ ਹੋਵੇਗੀ ਸਖਤ ਕਾਰਵਾਈ। ਚੰਡੀਗੜ੍ਹ ਨੂੰ ਕਾਇਦੇ ਕਾਨੂੰਨ ਦੀ ਪਾਲਣਾ ਕਰਨ ਵਾਲੇ ਸ਼ਹਿਰ ਦੇ ਤੌਰ ਤੇ ਜਾਣਿਆ ਜਾਂਦਾ ਹੈ, ਲੇਕਿਨ ਇਸ ਸ਼ਹਿਰ ਦੇ ਕਲੱਬ ਸੰਚਾਲਕ ਕਾਨੂੰਨ ਦੇ ਨਿਯਮਾਂ ਨੂੰ ਛਿੱਕੇ ਟੰਗ ਕੇ ਧੱਜੀਆਂ ਉਡਾਉਂਦੇ ਹੋਏ ਆਏ ਦਿਨ ਨਜ਼ਰ ਆਉਂਦੇ ਨੇ। ਆਏ ਦਿਨ ਇਹਨਾਂ ਕਲੱਬਾਂ ਦੇ ਵਿੱਚੋਂ ਮਾਰ ਕੁਟਾਈ ਤੇ ਛੇੜਛਾੜ ਵਰਗੀਆਂ ਵਾਰਦਾਤਾਂ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਤੇ ਅਕਸਰ ਇਹਨਾਂ ਕਲੱਬਾਂ ਤੇ ਡਿਸਕੋ ਦੇ ਅੰਦਰ ਪਾਬੰਦੀਸ਼ੁਦਾ ਹੁੱਕਿਆਂ ਦੇ ਖੁੱਲ੍ਹੇਆਮ ਵਰਤੇ ਜਾਣ ਦੇ ਵੀਡੀਓ ਵੀ ਸਾਹਮਣੇ ਆਉਂਦੇ ਰਹਿੰਦੇ ਨੇ, ਜਿਨ੍ਹਾਂ ਤੇ ਨਕੇਲ ਕੱਸਣ ਦੇ ਲਈ ਚੰਡੀਗੜ੍ਹ ਪੁਲਿਸ ਲਗਾਤਾਰ ਚੈਕਿੰਗ ਵੀ ਕਰਦੀ ਰਹਿੰਦੀ ਹੈ। ਤੇ ਇਸੇ ਲੜੀ ਦੇ ਤਹਿਤ ਸੈਕਟਰ ਤਿੰਨ ਦੀ ਥਾਣਾ ਪੁਲਿਸ ਨੇ ਇੱਕ ਗੁਪਤ ਸੂਚਨਾ ਦੇ ਆਧਾਰ ਉੱਤੇ ਕਾਰਵਾਈ ਕਰਦੇ ਹੋਏ ਐਤਵਾਰ ਨੂੰ ਸੈਕਟਰ ਨੌਂ ਦੇ COWBOY CLUB ਦੇ ਵਿੱਚ ਰੇਡ ਕੀਤੀ ਤਾਂ ਇੱਥੇ ਭੱਜ ਦੌੜ ਮਚ ਗਈ ਤੇ ਇੰਸਪੈਕਟਰ ਨਰਿੰਦਰ ਪਟਿਆਲ ਦੀ ਅਗਵਾਈ ਦੇ ਵਿੱਚ ਛਾਪੇਮਾਰੀ ਕਰਦੇ ਹੋਏ ਟੀਮ ਨੇ ਕਲੱਬ ਦੇ ਵਿੱਚੋਂ ਬਾਰਾਂ ਨਜਾਇਜ਼ ਹੁੱਕੇ ਤੇ ਪਾਬੰਦੀਸ਼ੁਦਾ ਸਮਾਨ ਬਰਾਮਦ ਕੀਤਾ ਹੈ। ਜਾਂਚ ਦੌਰਾਨ ਪਤਾ ਲੱਗਿਆ ਹੈ ਕਿ ਮੈਨੇਜਰ ਸੁਭਾਸ਼ ਦੇ ਕਹਿਣ ਤੇ ਹੁੱਕਾ ਪੇਸ਼ ਕੀਤਾ ਜਾ ਰਿਹਾ ਸੀ ਤੇ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਕਲੱਬ ਦੇ ਮਾਲਕਾਂ ਤੋਂ ਵੀ ਪੁੱਛਗਿੱਛ ਕਰੇਗੀ। ਪੁਲਿਸ ਮੁਤਾਬਿਕ ਫੜਿਆ ਗਿਆ ਤੰਬਾਕੂ ਲੈਬ ਦੇ ਵਿੱਚ ਟੈਸਟਿੰਗ ਲਈ ਭੇਜਿਆ ਜਾਏਗਾ ਤੇ ਜਾਣਕਾਰੀ ਦੇ ਮੁਤਾਬਿਕ ਵੀਕਐਂਡ ਉੱਤੇ ਕਲੱਬਾਂ ਦੇ ਵਿੱਚ ਨੌਜਵਾਨਾਂ ਨੂੰ ਹੁੱਕਾ ਪਰੋਸਿਆ ਜਾਂਦਾ ਹੈ ਤੇ ਅਜਿਹੇ ਵਿੱਚ ਹੁਣ ਪੁਲਿਸ ਸਖਤੀ ਦੀ ਤਿਆਰੀ ਦੇ ਵਿੱਚ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਏਰੀਏ ਦੇ ਸਾਰੇ ਕਲੱਬਾਂ ਦੇ ਉੱਤੇ ਛਾਪੇਮਾਰੀ ਦੀ ਗੱਲ ਪੁਲਿਸ ਵੱਲੋਂ ਕਹੀ ਜਾ ਰਹੀ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਕਲੱਬਾਂ ਤੇ ਡਿਸਕੋ ਦੇ ਸੰਚਾਲਕਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਪਰ ਬਾਵਜੂਦ ਇਸ ਦੇ ਕਲੱਬ ਮਾਲਕ ਇਹਨਾਂ ਹਦਾਇਤਾਂ ਨੂੰ ਅਣਸੁਣਿਆ ਕਰਦੇ ਹੋਏ ਵਿਖਾਈ ਦੇ ਰਹੇ ਨੇ ਤੇ ਆਏ ਦਿਨ ਨਿਯਮਾਂ ਨੂੰ ਛਿੱਕੇ ਟੰਗ ਕੇ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ। ਅਜਿਹੇ ਵਿੱਚ ਸਵਾਲ ਉੱਠਦਾ ਹੈ ਕਿ ਕਿਤੇ ਨਾ ਕਿਤੇ ਇਹਨਾਂ ਕਲੱਬ ਮਾਲਕਾਂ ਦੇ ਸਿਰ ਤੇ ਕੋਈ ਨਾ ਕੋਈ ਅਜਿਹਾ ਹੱਥ ਜ਼ਰੂਰ ਹੈ ਜਿਸ ਤੋਂ ਕਈ ਵਾਰ ਕਲੱਬ ਸੰਚਾਲਕਾਂ ਤੇ ਕਲੱਬ ਉੱਤੇ ਕਾਰਵਾਈ ਹੋਣ ਦੇ ਬਾਵਜੂਦ ਵੀ ਇਹ ਸੰਚਾਲਕ ਨਹੀਂ ਸੁਧਰ ਰਹੇ। ਜ਼ਰੂਰਤ ਹੈ ਕਿ ਪੁਲਿਸ ਲਗਾਤਾਰ ਅਜਿਹੇ ਕਲੱਬਾਂ ਤੇ ਛਾਪੇਮਾਰੀ ਕਰੇ ਤਾਂ ਕਿ ਇਹਨਾਂ ਦੇ ਵਿੱਚ ਕਾਨੂੰਨ ਤੇ ਪੁਲਿਸ ਦਾ ਖੌਫ ਬਣਿਆ ਰਹੇ।
आपको बता दें कि जब जब ट्राई सिटी में वीकेंड पर पार्टी होती है, तब तब बवाल होना लाजमी है। कई बार गोली चलने की घटनाएं सामने आती है, लड़ाई झगड़े और युवतियों के साथ छेड़छाड़ भी, जबकि पुलिस इन क्लबों के बाहर मुस्तैद रहती है और जो क्लब संचालक हैं, कानून के नियमों को ताक पर रखकर कई बार तो देर रात तक पार्टी चलाते हैं। ऐसे में ज़रूरत है क्लब संचालकों को कानून के नियमों की पालना करने की। यदि वो नहीं करते तो उन पर सख्त कार्रवाई की जाए, तभी इन मामलों पर नकेल कसी जा सकती है। कैमरामैन आकाश के साथ कुलदीप, पंजाब केसरी टीवी, चंडीगढ़।